ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਚੋਣ ਨਿਸ਼ਾਨ ਝਾੜੂ, ਚੋਣ ਨਿਸ਼ਾਨ ਝਾੜੂ। ਗੁਰਪ੍ਰੀਤ ਸਿੰਘ ਐਮਐਲਏ ਬਣਾਵਾਲੀ ਜਿੰਦਾਬਾਦ, ਐਮਐਲਏ ਗੁਰਪ੍ਰੀਤ ਸਿੰਘ ਬਣਾਵਾਲੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ, ਕੇਜਰੀਵਾਲ ਜਿੰਦਾਬਾਦ।
ਸਰਦੂਲਗੜ੍ਹ ਦੇ ਵਾਰਡ ਨੰਬਰ ਸੱਤ ਤੋਂ ਆਪ ਉਮੀਦਵਾਰ ਮਧੂ ਬਾਲਾ ਦਾ ਚੋਣ ਪ੍ਰਚਾਰ ਜ਼ੋਰਾਂ ਤੇ ਚੱਲ ਰਿਹਾ ਹੈ। ਇਸ ਸੰਬੰਧੀ ਗੱਲਬਾਤ ਦੌਰਾਨ ਆਤਮ ਪ੍ਰਕਾਸ਼ ਲੱਛੀ ਨੇ ਕਿਹਾ ਕਿ ਵਿਕਾਸ ਦੇ ਕੰਮਾਂ ਦੇ ਨਾਮ ਤੇ ਵੋਟਾਂ ਮੰਗ ਰਹੇ ਹਾਂ ਤੇ ਜਿੱਤ ਵੀ ਪ੍ਰਾਪਤ ਕਰਾਂਗੇ। ਇਸ ਮੌਕੇ ਤੇ ਉਹਨਾਂ ਹੋਰ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
ਅਸੀਂ ਇਸ ਚੋਣ ਨੂੰ ਬਹੁਤ ਹੀ ਪਹਿਲਾਂ ਤਾਂ ਆਪਦੀ ਖੁਸ਼ਨਸੀਬੀ ਮੰਨਦੇ ਹਾਂ ਕਿ ਇਸ ਪਾਰਟੀ ਨੇ ਸਾਨੂੰ ਚੁਣਿਆ ਇਸ ਕੰਮ ਦੇ ਲਈ। ਇਸ ਕੰਮ ਨੂੰ ਅਸੀਂ ਪੂਰੀ ਤਨਦੇਹੀ ਨਾਲ ਕਰਾਂਗੇ। ਅਸੀਂ ਅੱਗੇ ਵੀ ਮੇਰੇ ਪਾਪਾ ਬਹੁਤੇ ਕੰਮ ਕਰਵਾਉਂਦੇ ਰਹੇ ਨੇ, ਪਰ ਹੁਣ ਕਹਿੰਦੇ ਕਿ ਜਦੋਂ ਹੱਥ 'ਚ ਪਾਵਰ ਹੋਵੇ ਤਾਂ ਕੰਮ ਬਹੁਤ ਤੇਜ਼ੀ ਨਾਲ ਤੇ ਜ਼ਿੰਮੇਵਾਰੀ ਨਾਲ ਹੁੰਦਾ। ਪਹਿਲਾਂ ਕੰਮ ਕਰਦੇ ਸੀ ਸ਼ੌਂਕ ਨਾਲ, ਹੁਣ ਕੰਮ ਕਰਾਂਗੇ ਜ਼ਿੰਮੇਵਾਰੀ ਨਾਲ। ਤਾਂ ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ, ਤੁਸੀਂ ਸਾਡੇ ਤੇ ਇੱਕ ਵਾਰੀ ਵਿਸ਼ਵਾਸ ਕਰੋ, ਇੱਕ ਵਾਰੀ ਸਾਨੂੰ ਮੌਕਾ ਦਿਓ, ਅਸੀਂ ਸਾਰੇ ਕੰਮ ਤਨਦੇਹੀ ਨਾਲ ਕਰਾਂਗੇ। ਤੁਹਾਡੇ ਜੋ ਵੀ ਰਹਿੰਦੇ ਕੰਮ ਨੇ, ਕੁਛ ਅਸੀਂ ਆਪਦੀ ਸੋਚ ਨਾਲ ਕਰਾਂਗੇ, ਕੁਛ ਲੋਕਾਂ ਦੀ ਜ਼ਿੰਮੇਵਾਰੀ, ਆਪਦੀ ਜ਼ਿੰਮੇਵਾਰੀ ਸਮਝ ਕੇ ਤੇ ਲੋਕਾਂ ਦੀ ਮਦਦ ਨਾਲ ਕਰਾਂਗੇ। ਵਾਰਡ ਵਿੱਚੋਂ ਰਿਸਪੌਂਸ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਮਿਲ ਰਿਹਾ। ਸਾਨੂੰ ਤਾਂ ਇਹ ਲੱਗਦਾ ਜਦੋਂ ਰਾਤ ਨੂੰ ਸੌਂਦੇ ਹਾਂ ਵੀ ਅਸੀਂ ਜਿੱਤੇ ਹੀ ਪਏ ਹਾਂ, ਤਾਂ ਸਾਨੂੰ ਤਾਂ ਲੱਗ ਹੀ ਨਹੀਂ ਰਿਹਾ, ਅਸੀਂ ਤਾਂ ਇਹ ਲੱਗ ਰਿਹਾ ਕਿ ਜਿਵੇਂ ਲੋਕ ਸਾਡੇ ਨਾਲ ਨੇ।
ਚੋਣ ਬਹੁਤ ਵਧੀਆ ਚੱਲ ਰਿਹਾ ਮੋਹਨ ਜੀ, ਸਾਡੇ ਵਰਕਰ ਬਹੁਤ ਵਧੀਆ ਹੈਗੇ ਸਾਡੇ ਨਾਲ। ਬਾਕੀ ਅਸੀਂ ਲੋਕਾਂ ਵਾਸਤੇ ਕੰਮ ਕਰਾਂਗੇ ਜੀ। ਨਾਲ ਹੀ ਜਿਹੜਾ ਗੰਦਾ ਪਾਣੀ ਆ ਰਿਹਾ ਜੀ, ਉਹਦੇ ਵਾਸਤੇ ਅਸੀਂ ਮਾਲ ਮਸਲਾ ਹੱਲ ਕਰਾਵਾਂਗੇ ਭਗਵੰਤ ਮਾਨ ਜੀ ਨੂੰ ਕਹਿ ਕੇ। ਇਹਦੇ ਨਾਲ ਕੈਂਸਰ ਦੀ ਬਿਮਾਰੀ ਹੋ ਰਹੀ ਹੈ ਜੀ, ਬਹੁਤ ਮਤਲਬ ਬਿਮਾਰੀਆਂ ਫੈਲ ਰਹੀਆਂ ਜੀ। ਇਸ ਮੁੱਦੇ 'ਤੇ ਅਸੀਂ ਚੋਣ ਲੜ ਰਹੇ ਹਾਂ ਜੀ। ਪੂਰਾ ਸਹਿਯੋਗ ਹੈ ਜੀ, ਬੱਚਾ ਬੱਚਾ ਸਾਡੇ ਨਾਲ ਹੈ ਜੀ। ਇਹ ਛੇ ਕਰੋੜ ਰੁਪਇਆ ਆਇਆ ਪਿਆ ਜੀ, ਹਰ ਹਾਲਤ 'ਚ ਕੰਮ ਹੋਣਗੇ ਜੀ। ਐਮਐਲਏ ਸਾਹਿਬ ਕਹਿ ਕੇ ਗਏ ਹੈ, ਦੋ ਮਹੀਨਿਆਂ ਵਿੱਚ ਸਾਰੇ ਅੱਧੇ ਕੰਮ ਸਟਾਰਟ ਕਰ ਦਾਂਗੇ ਜੀ।
ਅਸੀਂ ਵਾਰਡ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਵੋਟਾਂ ਤੋਂ ਜਿਤਾਓ ਜੀ, ਔਰ ਅਸੀਂ ਵਿਕਾਸ ਦੇ ਵੱਧ ਤੋਂ ਵੱਧ ਕੰਮ ਕਰਾਂਗੇ ਜੀ।
ਕਿਵੇਂ ਮਾਹੌਲ ਨੂੰ ਦੇਖ ਰਹੇ ਹੋ ਜੀ?
ਮਾਹੌਲ ਵਧੀਆ ਹੈ ਜੀ।
ਕੀ ਲੱਗ ਰਿਹਾ ਹੈਗਾ ਜੀ ਤੁਹਾਡੇ ਵਾਰਡ ਦੇ ਵਿੱਚ ਤੁਹਾਡੀ ਹਾਲਤ?
ਸਾਨੂੰ ਤਾਂ ਆਪਦੇ ਵਾਰਡ 'ਚ ਹਾਲਤ ਆਪਦੀ ਜੇਤੂ ਲੱਗ ਰਹੀ ਹੈ ਜੀ।
ਕਿਹੜੇ ਕਿਹੜੇ ਤੁਸੀਂ ਕੰਮਾਂ ਨੂੰ ਲੈ ਕੇ ਵੋਟਾਂ ਮੰਗ ਰਹੇ ਹੋ?
ਅਸੀਂ ਤੇ ਵਿਕਾਸ ਦੇ ਕੰਮ ਦੇ ਨੂੰ ਲੈ ਕੇ ਵੋਟਾਂ ਮੰਗ ਰਹੇ ਹਾਂ ਜੀ।
ਵਾਰਡ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਪਹਿਲਾਂ ਕਿਹੜੀਆਂ ਕਮੀਆਂ ਸੀ ਜਿਹੜੀਆਂ ਤੁਸੀਂ ਪਹਿਲ ਦੇ ਆਧਾਰ ਤੇ ਪੂਰੀਆਂ ਕਰੋਗੇ?
ਜਿਵੇਂ ਸੀਵਰੇਜ ਦੀ ਸਫਾਈ ਵਗੈਰਾ ਨਹੀਂ ਹੁੰਦੀ ਜੀ, ਉਹਨਾਂ ਦੀ ਸਫਾਈ ਕਰਾਵਾਂਗੇ ਜੀ।
ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਚੋਣ ਨਿਸ਼ਾਨ ਝਾੜੂ, ਐਮਐਲਏ ਗੁਰਪ੍ਰੀਤ ਸਿੰਘ ਬਣਾਵਾਲੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।